ਪਾਣੀ ਜੇ ਲੱਗਣ ਲੱਗ ਗਿਆ ਵੀ ਹੁੰਦੀ ਨਹੀਂ।
ਹੋ ਗਈ।
ਨਾ ਨਾ ਨਾ, ਚੱਲ।
ਚੱਲ ਕੋਈ
ਹਾਂ, ਟਾਈਮ ਲਾਵਾਂਗੇ ਜੀ।
ਟਾਈਮ ਸਟਾਰਟ ਕਰੂਗਾ।
ਚੱਲ।
ਇਹ 100 ਦਾ 100 ਨੋਟ ਆ ਗਿਆ ਜੀ ਇਹ ਚ।
ਹਾਂ, ਇਹ ਚ ਆ ਗਿਆ।
ਆ ਗਿਆ, ਆ ਗਿਆ।
ਇਹ ਆਪਾਂ ਧਰਦੇ ਟਾਈਮ। ਲਓ ਜੀ, 5 ਮਿੰਟ ਚੈੱਕ ਕਰੋ ਜੀ।
ਚਲੋ 1 ਮਿੰਟ।
ਲਓ ਜੀ ਚੌਧਰੀ ਸਾਹਿਬ, ਲਵੇ ਦਿਖਾ ਦਿਓ ਟਾਈਮ। 36 ਸਕਿੰਟ ਰਹਿ ਗਏ, ਮਾੜਾ ਜਿਹਾ ਲਵੇ ਹੋ ਜਾਓ ਜੀ। ਨਾ ਲਵੇ ਹੋ ਕੇ ਟਾਈਮ ਦਿਖਾ ਦਿਓ ਜੀ ਵੀਡੀਓ 'ਚ। ਲਓ ਜੀ, ਇਹ 29 ਸਕਿੰਟ ਰਹਿ ਗਏ ਜੀ। ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਇੱਕ ਅਜੀਬ ਸ਼ਰਤ ਲੱਗੀ ਆ ਯਾਰ। ਅਜੀਬ ਕੀ ਆ ਬਾਈ, ਪ੍ਰੀਤ ਦੀ ਡੇਅਰੀ ਤੇ ਅਕਸਰ ਆਪਾਂ ਦੁੱਧ ਪਾਉਣ ਆਉਂਦੇ ਆ ਤੇ ਨਵੇਂ ਨੋਟ ਨੇ ਆ ਦੇਖੋ, 5-500 ਦੇ ਨੋਟ ਕੋਈ ਵੀ ਲੈ ਲਓ, ਸੀਰੀਅਲ ਵਾਈਜ਼ ਹਨਾ, ਬਿਲਕੁਲ ਨਵੇਂ ਨੇ। ਤੇ ਪ੍ਰੀਤ ਨਾਲ ਗੱਲ ਇਹ ਹੋ ਗਈ ਵੀ ਇਹ ਕਹਿੰਦਾ ਮੈਂ ਯਾਰ ਖੰਡਿਆਉਂਗਾ, ਖੰਡਿਆ ਕੇ ਮੈਂ ਉਵੇਂ ਸੀਰੀਅਲ ਵਾਈਜ਼ ਲਾਉਣੇ ਨੇ। ਐਂ ਹੋ ਗਈ ਗੱਲ ਆਪਾਂ ਹਨਾ, ਤੇ ਉਵੇਂ ਸੀਰੀਅਲ ਵਾਈਜ਼ ਲਾਉਣੇ ਨੇ 5 ਮਿੰਟਾਂ 'ਚ।
ਆਈ ਹੋਈ ਹੈ।
5 ਮਿੰਟਾਂ ਦੀ ਹੋਈ ਆ, ਕਰੀਏ ਆਪਾਂ ਅੱਗੇ।
5 ਮਿੰਟਾਂ ਚ ਜਮਾ 5 ਮਿੰਟ। ਹਾਂ ਚੱਲ, ਆਹ ਖੋਲ ਦੇ, ਬਾਹਰ ਖੋਲ ਦੇ,
ਆ ਜਾਓ ਬਾਈ, ਦੇਖਦੇ ਆਪਾਂ ਤੇ ਟਾਈਮ ਲਾਵਾਂ ਇੱਕ ਆਪਣੇ ਆ। ਖੜ ਜਾ
ਨੀਚੇ ਖੰਡਿਆ ਦੀ ਜਾਂ ਟਰੇ 'ਚ ਖੰਡਿਆ ਦੀ।
ਇੱਕ ਮਿੰਟ, ਮੈਂ ਨੀਚੇ ਖੜਿਆ ਮੈਂ ਆਪਾਂ। ਇੱਕ ਮਿੰਟ, ਆ ਟਾਈਮ ਦੇਖੋ, ਆਪਾਂ 5 ਮਿੰਟ ਟਾਈਮ ਲਾ ਲਿਆ, ਟਰੇ 'ਚ ਨਹੀਂ ਨੋਟ ਆਉਣੇ।
ਓਏ ਆ ਦੇ ਟਰੇ, ਨਾ ਟਰੇ 'ਚ, ਟਰੇ 'ਚ ਓਕੇ ਹੈ।
ਹਾਂ, ਤੇ ਨਾਲ ਰੱਖ ਲਈ ਆਪਾਂ ਟਾਈਮ ਹਨਾ। ਐ ਨਾ ਕਰੋ ਚੌਧਰੀ ਸਾਹਿਬ, ਐਂ ਰਹਿਣ ਦੇ, ਫੋਨ ਨਾ ਟੇਢਾ ਕਰੇ।
ਸਟਾਰਟ ਕਰੇਗਾ ਜਦੋਂ ਤੂੰ ਆ ਦੇ, ਬਸ ਟਰੇ 'ਚ ਹੀ ਖੰਡਿਆ ਦੀ।
ਲਓ, ਧੰਨ ਬਾਬਾ ਨਾਨਕ। ਤੇ ਉਹੀ ਗੁੱਟੀ ਆ ਬਾਈ, ਦੇਖੋ 500 ਤੋਂ ਲੈ ਕੇ 600 ਤੱਕ ਆ, ਪੂਰੀ ਸੀਰੀਅਲ ਵਾਈਜ਼। ਥੱਲੇ ਖਣਿਆ ਲੈ ਯਾਰ,
ਨਹੀਂ ਤੇ ਉਰੇ ਖੰਡਿਆ ਲੈ। ਉਹ ਥੱਲੇ ਕਈ ਵਾਰੀ ਫਿਰ ਨੋਟ ਇੱਕ ਨਾ ਤਾਂ ਇੱਧਰ ਉੱਧਰ ਹੋ ਗਿਆ।
ਉਹ ਖੜ ਜਾ ਯਾਰ,
ਉਹ ਥੱਲੇ ਨਹੀਂ, ਉਰੇ ਖੰਡਿਆ ਲੈ। ਹੋਰ ਇਹਦੇ ਵਿੱਚ ਡੇਗਣਾ।
ਉਹ ਥੱਲੇ ਵਗ ਜੂ।
ਓਏ ਐਂ ਤਾਂ ਕਹਿਣਾ, ਇੱਕ ਤਾਂ ਵਗ ਵੀ ਗਿਆ,
ਐਂ ਤੈਨੂੰ ਕਹਿਣਾ ਨਾ ਮੈਂ,
ਨਾ ਨਾ, ਥੱਲੇ ਵਗ ਗਿਆ।
ਉਹ ਵਗ ਗਿਆ ਇੱਕ।
ਨਾ, ਇੱਕ ਮਿੰਟ, ਇੱਕ ਮਿੰਟ, ਥੱਲੇ ਵਗ ਗਿਆ। ਨਾ ਨਾ, ਇੱਕ ਮਿੰਟ, ਉਹਨੂੰ ਉਹ ਕਰ ਦੇ।
ਕੱਢ ਇੱਕ ਨੋਟ ਥੱਲੇ ਦਾ,
ਨਾ, ਨੋਟ ਹੀ ਥੱਲੇ ਵਗ ਗਿਆ।
ਇੱਕ ਮਿੰਟ ਵੀ
ਨੀਚੇ ਕਰ ਲੈ ਮੜੀ, ਫੇਰ ਡਿੱਗ ਜੂ ਉਹਦਾ ਕੀ ਫਾਇਦਾ।
ਨੀਚੇ ਖਿੰਡਦੇ ਨਹੀਂ ਬਾਈ, ਥੱਲੇ ਧਰ ਕੇ ਆਪਾਂ ਖਣਿਆ ਲੈਨੇ ਆ।
ਥੱਲੇ ਧਰ ਲੈ, ਕਿਹੜਾ ਜ਼ਰੂਰੀ ਆ। ਲੈ ਮਾਹੀ ਥੱਲੇ ਬਹਿ ਜਾਣਾ ਉਹਦੇ।
ਆ ਚੱਕੀ, ਇਧਰੋਂ ਚੱਕੀ ਚੱਲ।
ਉਹ ਜੱਸੀ
ਕੋਈ ਨਾ, ਕੋਈ ਨਾ, ਕੋਈ ਨਾ,
ਹਾਂ, ਥੱਲੇ ਹੋਇਆ ਨਾ, ਇਧਰੋਂ ਚੱਕੀ ਚੱਲ, ਇਧਰ ਹੀ ਨਾ ਲੈ ਜਾ।
ਕੋਈ ਨਾ, ਕੋਈ ਨਾ, ਕੋਈ ਨਾ। ਨਾ ਨਾ, ਆਏ ਨਹੀਂ, ਆਏ ਤਾਂ ਗਣਾਵਾਂਗੇ ਵੀ ਤੈਨੂੰ।
ਹਾਂ ਲੈ,
ਚੱਲੀ ਜਾਂਦੇ ਵੀਡੀਓ ਚੌਧਰੀ ਸਾਹਿਬ?
ਜੱਸੀ ਨਾਲ ਹੈਲਪ ਕਰਾ ਦੀ।
ਨਾ, ਹੈਲਪ ਕਿਸੇ ਦੀ ਨਹੀਂ।
ਨਾ ਨਾ ਨਾ, ਹਾਂ, ਬਸ ਸਟਾਰਟ ਕਰ ਦੋ ਹੁਣ ਤੂੰ ਤਾਂ ਕਰਨਾ।
ਖੰਨਾ ਖੜ ਜਾ, ਗੁੱਟੀ ਜਦੋਂ ਸਾਰੀ ਖੰਡੀ
ਅੱਛਾ, ਜਦੋਂ ਗੁੱਟੀ ਹੋਊਗੀ। ਠੀਕ ਹੈ, ਠੀਕ ਹੈ। ਕੋਈ ਨਾ, ਕੋਈ ਨਾ, ਤਾਂ ਮੈਂ ਹੈਗਾ ਜਮੀ ਨਹੀਂ ਕਿਸੇ ਪਾਸੇ ਖੰਡ ਨਹੀਂ ਦਿੰਦੇ। ਚੱਲ।
ਬੰਦਾ ਪਾਣੀ ਜੇ ਲੱਗਣ ਲੱਗ ਗਿਆ ਵੀ ਹੁੰਦੀ ਨਹੀਂ।
ਇਹ ਹੋ ਗਈ।
ਨਾ ਨਾ ਨਾ, ਚੱਲ।
ਚੱਲ ਕੋਈ
ਹਾਂ, ਟਾਈਮ ਲਾਵਾਂਗੇ ਜੀ।
ਟਾਈਮ ਸਟਾਰਟ ਕਰੂਗਾ।
ਚੱਲ।
ਇਹ 100 ਦਾ 100 ਨੋਟ ਆ ਗਿਆ ਜੀ ਇਹ ਚ।
ਹਾਂ, ਇਹ ਚ ਆ ਗਿਆ।
ਹਾਂ ਹਾਂ, ਆ ਗਿਆ, ਆ ਗਿਆ।
ਇਹ ਆਪਾਂ ਧਰਦੇ ਟਾਈਮ। ਲਓ ਜੀ, 5 ਮਿੰਟ ਚੈੱਕ ਕਰੋ ਜੀ।
ਚਲੋ 1 ਮਿੰਟ, ਮੇਰੀ ਗੱਲ, ਜਦੋਂ ਸਾਰੇ ਇਕੱਠੇ ਹੋ ਗਏ ਨਾ ਉਦੋਂ ਬਾਅਦ ਬੰਦ ਕਰੀ। ਆਪਾਂ ਐਂ ਵੀ ਦੇਖਾਂਗੇ ਕਿੰਨੇ ਚਿਰ ਚ ਹੁੰਦੇ ਨੇ।
ਹਾਂ, ਲਓ ਜੀ, ਕਰਦੀ ਸਟਾਰਟ।
ਸਮਝ ਗਏ?
ਇਹ ਆਪਾਂ 1 ਮਿੰਟ ਚਲਾ ਦੀ ਜੀ।
ਚਲੋ।
ਚਲੋ ਜੀ,
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ, ਧੰਨ ਬਾਬਾ ਨਾਨਕ।
ਮੈਂ ਦੁੱਧ ਵੀ ਸਾਡੀ ਤੇ ਸੇਠ ਦੀ ਫਿਰ।
ਪ੍ਰੀਤ ਡੇਅਰੀ ਬੁਢਲਾਡਾ ਜੀ। ਤੇ ਅੱਜ ਉਹੀ ਗਰਾਰੀ ਫਸ ਗਈ ਮਿੱਤਰੋ। ਤੇ ਬਾਈ ਕਹਿੰਦਾ ਮੈਂ 5 ਮਿੰਟਾਂ ਚ ਲਾ ਦੂੰ, ਬਾਕੀ ਦੇਖਦੇ ਆ ਬਾਈ ਕਿਵੇਂ ਜੇ ਬਣਦੇ ਆ। ਤੇ ਆਹ ਫੋਨ ਬੰਦ ਕਰੀ, ਕਿੱਦਾਂ ਚੱਲੀ ਜਾਂਦਾ।
ਸੇਠ ਕਹਿੰਦਾ ਮੈਂ ਦਿਨਾਂ 'ਚ ਲੱਖਾਂ ਰੁਪਏ ਗਿਣ ਦੇਣਾ।
ਬਾਈ ਕਹਿੰਦਾ ਮਤਲਬ ਰੋਜ਼ ਆਉਂਦੇ ਜਾਂਦੇ ਰਹਿੰਦੇ, ਇੰਨੇ ਕਰੋੜ ਤਾਂ ਖੱਬੇ ਹੱਥ ਦਾ ਕੰਮ ਆ। ਮੈਂ ਕਿਹਾ ਚੱਲ ਭਾਈ ਦੇਖ ਲੈ
ਉਹ ਐਡੀ ਗੱਲ ਤਾਂ ਕਾਹਨੂੰ ਹੈ, ਹੋਰ ਇੰਨੇ ਕਿੱਥੇ ਆਉਂਦੇ ਨੇ ਬੰਦਰ।
ਹੈਂ, ਕਦੇ ਉਹਦਾ ਛਾਪਾ ਵੱਜੇ ਇਨਕਮ ਟੈਕਸ ਦਾ।
ਕੋਈ ਨਾ ਕੋਈ ਨਾ, ਫਿਰ ਵਾਧੂ ਟਾਈਮ ਪਿਆ ਹੈ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਬਾਈ ਲੈ ਵੀਡੀਓ ਲਾਈਕ ਕਰ ਦਿਓ ਯਾਰ ਚੱਲਦੇ ਚੱਲਦੇ, ਜੇ ਤੁਹਾਨੂੰ ਵਧੀਆ ਲੱਗੇ ਤਾਂ।
ਇਹਦੇ ਨੂੰ ਸਾਰੇ ਸੈੱਟ ਕਰ ਲਾ, ਉਦੋਂ ਬਾਅਦ 'ਚ ਫਿਰ ਸੈੱਟ ਕਰ।
ਸੈੱਟ ਹੀ ਕਰੂੰਗਾ
3 ਵੱਜ ਕੇ 3 ਮਿੰਟ 56 ਸਕਿੰਟ ਮਤਲਬ ਹੋ ਗਏ। ਨਾ ਨਾ ਉਹ ਤਾਂ ਮਤਲਬ ਉੱਪਰ ਉਧਰੋਂ ਲਾਏ ਸੀ ਨਾ ਆਪਾਂ, 5 ਤੋਂ ਸਟਾਰਟ ਹੋ ਗਏ।
3 ਮਿੰਟ ਨਾ ਨਾ
ਚੌਧਰੀ ਸਾਹਿਬ ਇੱਧਰ ਟਾਈਮ ਤੇ ਰੱਖੋ ਜਾਂ ਤਾਂ ਮਾੜਾ ਜਿਹਾ, ਜਾਂ ਆਪਾਂ ਟਾਈਮ ਇੱਧਰ।
ਬਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਓਕੇ ਹੈ, ਚੱਲਣ ਦੇ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਤੇ ਦੰਦ ਬੰਦੇ ਨੇ ਓਏ।
ਤੁਸੀਂ ਵੀ ਆਪਣਾ ਮੂੰਹ ਮਾੜਾ ਦਿਖਾ ਦਿਓ ਵੀ ਸਾਡੇ ਪਤਵੰਤੇ ਪਹੁੰਚੇ ਹੋਏ ਨੇ।
ਬਸ ਨਾ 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 ਨਾ, ਰਹਿਣ ਦੇ।
ਪ੍ਰੀਤ ਕੰਮੀ ਜਾਂਦਾ
ਨਾ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਪਾਂ ਕਿਹੜਾ ਕਦੇ ਸ਼ਰਤ ਲਾਈ ਹੈ?
ਹਾਂ।
ਠੁੱਕ ਲਾ ਕੇ ਡੂਢ ਕਿਲੋ ਜੀ।
ਚਾਰ ਤੇ 10 ਹੀ ਘੱਟੋ ਘੱਟ
ਤੁਸੀਂ ਨਾ ਬੋਲੋ ਬਾਈ ਬਣ ਕੇ, ਬੇਨਤੀ ਹੈ ਬਈ ਚੱਲੀ ਜਾਣ ਦੇ, ਆਪਦਾ ਦਿਮਾਗ ਵਰਤਣਾ, ਉਲਝ ਜਾਂਦਾ ਬੰਦਾ। ਹੋਰ ਗੱਲਬਾਤ ਸੁਣਾ ਦਿਓ ਜਿਹੜੀ ਸੁਣੀ।
10 ਤੇ 10 ਹੀ ਲੱਗਣੀ ਆ।
ਲਓ ਜੀ 2.5 ਮਿੰਟ ਹੋ ਗਏ, ਬਾਈ ਆਪਣੇ ਦਿਮਾਗ ਨਾਲ ਚੱਲ ਰਿਹਾ ਵੀ ਦੇਖਦੇ ਵੀ ਕਿਵੇਂ ਦਾ ਆਉਂਦਾ। ਅੱਛਾ ਕਿਸੇ ਨੇ ਹੋਰ ਸ਼ਰਤ ਲਾ ਕੇ ਦੇਖਣੀ ਆ, ਲਾ ਕੇ ਦੇਖ ਲਿਓ ਹਨਾ, ਵੀਡੀਓ ਚੱਲਦੀ ਜੀ ਕਿਵੇਂ ਤੁਸੀਂ ਅਜਮਾ ਕੇ ਦੇਖ ਲਿਓ ਯਾਰ, ਕਈ ਵਾਰ ਐਵੇਂ ਕਿਸੇ ਨਾਲ ਗਰਾਰੀ ਫਸ ਜਾਂਦੀ ਆ। ਉਹ ਡੇਅਰੀ ਵਾਲੇ ਨਾਲ ਸ਼ਰਤ ਲਾ ਗਈ। ਮਾੜੇ ਕੈਮਰੇ ਤੇ ਰੱਖੋ, ਚੱਲੀ ਜਾਂਦਾ ਰੈਗੂਲਰ, ਮਤਲਬ ਟਾਈਮ ਚੱਲੀ, ਥੋੜਾ ਪਿੱਛੇ ਕਵਰ ਕਰਕੇ ਰੱਖੋ ਇਹਨੂੰ ਵੀ, ਉਹਨੂੰ ਖਾਵਾਂਗੇ ਟਾਈਮ ਨੂੰ। ਇਹਦਾ ਬਾਈ ਤਾਂ ਵੀ ਯਾਰ ਬੰਦੇ ਦਿਖਾ ਦਿਓ ਵੀ ਕਿੰਨੇ ਬੰਦੇ ਨੇ ਆਲੇ। ਕਈ ਵਾਰ ਅਗਲਾ ਕਹਿੰਦਾ ਵੀ ਯਾਰ ਇੱਕ ਦੋ ਜਣੇ ਨੂੰ ਹੀ ਲਾ ਲਈ। ਚੌਧਰੀ ਸਾਹਿਬ ਮਾੜੇ ਪਿੱਛੇ ਹੋ ਕੇ ਦਿਖਾ ਦੇ ਬੰਦੇ ਸਾਰੇ। ਬਾਈ ਪ੍ਰੀਤ ਦੀ ਬੁਢਲਾਡੇ ਡੇਅਰੀ ਤੇ ਆ ਬਾਈ, ਅਕਸਰ ਹਾਸੀ ਮਜ਼ਾਕ ਕੱਲ ਚੱਲਦੀ ਰਹਿੰਦਾ ਹਨਾ।
ਪੂਰੇ ਡੈਟ ਕਰੂੰ ਵੀਡੀਓ।
ਲੈ ਸ਼ਰਤਾਂ ਬੰਦੇ ਲੱਗੇ ਭਾਈ।
ਤੇ ਲਾਈਕ ਕਰ ਦਿਓ ਬਾਈ ਚੱਲਦੀ ਵੀਡੀਓ ਨੂੰ। ਆ ਜਾ ਦੇ ਆਉਣਾ ਕਿਹੜਾ।
ਕਿਉਂ, ਸੁਣਾਓ ਗੱਲਬਾਤ ਕੋਈ ਹੈ?
ਕੋਈ ਨਾ ਕੋਈ ਨਾ ਕੋਈ ਨਾ, ਜਮਾ ਸੈੱਟ ਹੈ।
ਕੀ ਹੋ ਗਿਆ?
ਓਏ
ਉਹ ਨਿਰਮਲ, ਮਿੰਟ ਇੱਕ ਰਹਿ ਗਿਆ ਜੀ, ਇੱਕ ਮਿੰਟ।
ਉਲਝ ਗਿਆ ਕੰਮ,
4 ਮਿੰਟ ਹੋ ਸੇਠ ਜੀ।
ਨਹੀਂ ਉਲਝ ਗਿਆ ਕੰਮ ਹੁੰਦਾ, ਚੱਲ ਕੋਈ ਨਹੀਂ ਹੁੰਦਾ, ਉਲਝ ਗਿਆ ਕੰਮ,
ਚਲੀ ਜਾਂਦਾ ਛੱਡ ਤੇ।
ਠੀਕ ਹੈ। ਹੈ ਨਾ ਨਾ, ਮੈਨੂੰ ਅੱਜ ਨੇ ਵਰਦ ਨਹੀਂ ਕਰਦਾ। ਕੱਲ ਆਪਣੀ ਥੋੜੀ ਗੱਲ ਚੱਲੀ ਸੀ, ਇਹ ਕਹਿੰਦਾ ਮੇਰੇ ਨਾਲ ਲਾ ਸ਼ਰਤ ਯਾਰ, ਤੂੰ ਇਹਨਾਂ ਨਾਲ ਕਰੂੰ ਤੇ ਤੈਂ ਫੋਨ ਨਾ ਕਰਿਆ। ਆ ਤਾਰੀ ਮਾਨ ਦਾ ਕਿਹੜੇ ਦਾ ਫੋਨ ਤਾਂ ਗਰਮੀ ਆ, ਠੰਡਾ ਕਰੀ ਗੱਲ ਮੜੀ ਉਧਰ।
ਹਾਂ ਨਾ ਟੱਪਣ
ਲਓ ਜੀ ਚੌਧਰੀ ਸਾਹਿਬ, ਲਵੇ ਦਿਖਾ ਦਿਓ ਟਾਈਮ, 36 ਸਕਿੰਟ ਰਹਿ ਗਏ। ਮਾੜਾ ਲਵੇ ਹੋ ਜਾਓ ਮੱਖਣ ਦੀ ਦੁਕਾਨ ਤੇ ਧਰ ਰੱਖੇ ਨਾ, ਲਵੇ ਹੋ ਕੇ ਟਾਈਮ ਦਿਖਾ ਦਿਓ ਜੀ ਵੀਡੀਓ ਚ।
ਚੱਲ ਲਵੇ ਲਓ।
ਲਓ ਜੀ, ਇਹ 29 ਸਕਿੰਟ ਰਹਿ ਗਏ ਜੀ।
ਲਓ ਜੀ, ਹੁਣ ਚਾਹ ਦੀ ਤਿਆਰੀ ਹੋ ਗਈ ਸੇਠ ਜੀ।
ਲੈ
ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਚਾਹ ਨਾਲ ਵੀ ਖਵਾਵਾਂਗੇ ਕੁਛ।
ਹਾਂ,
ਇਹ ਆ ਦੇਖੋ, ਇੰਨੇ ਬੰਦੇ ਨੇ ਮਤਲਬ ਸਾਹਮਣੇ ਹੋਈ ਹੋਈ ਹੈ ਬਾਈ ਗੱਲਬਾਤ।
ਉਲਝ ਗਿਆ ਹੁੰਦਾ ਕੰਮ, ਉਲਝ ਗਿਆ।
ਨਹੀਂ, ਆਹ ਢੇਰੀਆਂ ਕਿਵੇਂ ਕਿਹਾ
ਆਹ ਟੋਆ ਟੰਕੇ
ਅਸਲ 'ਚ ਇਹ ਮੈਂ ਲਾਈ ਸੀ 10 10 ਦੀ ਢੇਰੀ, ਜਿਵੇਂ ਹੁਣ 1 ਤੋਂ 10 ਵਾਲੀ ਤਾਂ ਉਰੇ ਐ ਲੋ ਟਰਾਈ।
ਇੱਧਰ ਟਾਈਮ ਲਓ ਜੀ, ਲਓ ਜੀ, ਟਾਈਮ ਹੋ ਗਿਆ, ਓਕੇ ਜੀ।
ਇਹ ਪਤਾ ਕੀ ਚੀਜ਼ ਹੋ ਗਿਆ, ਉੱਥੇ ਹੋ ਗਿਆ।
ਆ ਲਓ ਜੀ, ਟਾਈਮ ਪੂਰਾ ਹੋ ਗਿਆ ਜੀ।
ਚੱਲ ਪਤਾ ਕਿੱਥੇ ਉਲਝ ਗਿਆ ਕੰਮ, ਸਟਾਰਟਿੰਗ ਦੇ ਤਾਂ ਮੈਨੇ ਲਾ ਲਿਆ ਸਾਹਿਬ, ਉਸ ਤੋਂ ਬਾਅਦ ਜਾਣੀ ਕਿ ਹੁਣ ਜਿਵੇਂ ਜੇ ਤਾਂ 1 ਤੋਂ 10 ਵਾਲੀ ਉਰੇ, 11 ਤੋਂ 20 ਵਾਲੀ ਉਰੇ, ਐ ਲੋਟ ਲਾਈਨ ਵਾਰ ਲਾਉਂਦਾ ਫੇਰ ਤਾਂ ਆ ਜਾਂਦੀ ਹਿਸਾਬ 'ਚ।
ਕਿਉਂ ਬਾਈ, ਹੱਥ ਦੋਨੇ ਹੱਥ ਖੜੇ ਕਰਦੇ
ਨਾ ਹੱਥ ਨਹੀਂ ਖੜੇ ਹੁੰਦੇ, ਹੱਥ ਤਾਂ ਚਾਹੇ ਐ ਕਰ ਫਿਰ ਇਸੇ ਉਸ ਤੇ 5 ਮਿੰਟਾਂ ਤੇ ਦੁਬਾਰੇ ਲਾ ਲੈ।
ਨਾ। ਹਾਂ ਲੱਗ ਗਈ, ਦੁਬਾਰੇ ਲਾ ਲਾ ਨਾ, ਦੁਬਾਰੇ ਲਾਉਣੀ ਹੈ, ਦੁਬਾਰੇ ਲਾ ਲਾ, 6 ਮਿੰਟਾਂ ਦੀ ਲਾ ਲਾ ਦੁਬਾਰੇ।
ਕਿਉਂ ਨਹੀਂ ਪ੍ਰਧਾਨ ਜੀ? ਚੱਲ ਆਪਾਂ ਮੇਰੀ
8 ਮਿੰਟਾਂ 'ਚ ਹੋ ਜਾਣਗੇ।
ਨਾ ਮੇਰੀ ਗੱਲ ਸੁਣ, ਤੇਰੀ ਵਾਲਾ ਨਹੀਂ ਨਹੀਂ ਨਹੀਂ, 1 ਤੋਂ 10 ਵਾਲੀ ਮੇਰੀ ਗੱਲ ਸਮਝ।
ਅੱਠ ਨਹੀਂ, ਪਤਾ ਕੀ ਆ, ਢੇਰੀਆਂ ਦਾ ਸਿਸਟਮ ਵਾਲਾ ਢੇਰੀਆਂ ਦਾ।
ਪਤਾ ਕੀ ਚੀਜ਼ ਹੈ, ਜਿਵੇਂ ਹੁਣ ਮੇਰੇ ਜੇ ਤਾਂ ਮੈंने ਮਾਈਂਡ 'ਚ ਪਹਿਲਾਂ ਬਿਠਾਈ ਹੁੰਦੀ ਵੀ ਐ ਲੋਟ ਢੇਰੀਆਂ 1 ਤੋਂ 10 ਵਾਲੇ ਫੇਰ ਪ੍ਰਧਾਨ ਜੀ ਹੋ ਜਾਂਦੇ ਆ ਮੈਨੂੰ ਲੱਗਦਾ।
ਮੈਂ ਤਾਂ ਤੂੰ ਆਰਡਰ ਕਰ, ਮੈਂ ਤੈਨੂੰ ਕਿਹਾ 10 ਨਹੀਂ ਲਾ, 1 ਤੋਂ 10 ਦੀਆਂ
ਹਾਂ 10 ਢੇਰੀਆਂ ਲਾ ਕੇ
ਹੁਣ ਤੁਸੀਂ
ਕੀ ਲਾ 10
ਫੇਰ ਉਹਨੂੰ ਸੀਰੀਅਲ ਵਾਲੀ ਲੱਗਦੇ।
ਆਹ ਬਾਈਆਂ ਨੂੰ ਪੁੱਛ ਜਿਹੜੇ ਵੀਡੀਓ ਦੇਖਦੇ ਵੀ ਕਿਵੇਂ ਲੱਗਣੀ, ਸਭ ਤੋਂ ਕਿਸੇ ਦਾ ਵੱਡਾ ਤਰੀਕਾ ਹੁੰਦਾ ਹਨਾ, ਇੰਨੀ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਦਾ ਕੋਈ ਤਰੀਕਾ ਹੁੰਦਾ। ਬਾਈ ਤੁਸੀਂ ਦੱਸੋ ਵੀ ਕਿਵੇਂ, ਵੀ ਕਿੰਨੇ ਟਾਈਮ 'ਚ ਕੋਈ ਲਾ ਸਕਦਾ, ਕਿਸੇ ਦਾ ਐਕਸਪੀਰੀਅੰਸ ਹੈਗਾ ਇਸ ਤਰ੍ਹਾਂ ਦਾ?
ਕੀ ਪੁੱਛਾਂ ਮੈਂ? ਲੋ ਬਾਈ ਜੀ, ਅੱਜ ਆਮਣੇ ਨਾਲ ਗਰਾਰੀ ਅੜ ਗਈ ਸੀ, ਗਰਾਰੀ ਹੋਈ ਇੱਕ ਤਾਂ ਇਹ ਗੱਲ ਕਿਸੇ ਤੇ ਹਵਾ ਜੀ ਕਰੀ ਜਾਂਦਾ ਸੀ, ਮੈਂ ਤੂੰ ਮੇਰੇ ਨਾਲ ਲਾ ਸ਼ਰਤ। ਦਿਲ ਜਾਂ ਤਾਂ ਇਹਦਾ ਵੀ ਨਹੀਂ ਕਿਤੇ ਆ ਗੱਲ, ਇਹ ਵੀ ਹੱਥ ਖੜੇ ਕਰ ਗਿਆ, ਕਹਿੰਦਾ ਯਾਰ ਚੱਲ ਰਹਿਣ ਦੇ, ਕਹਿੰਦਾ ਕਿਤੇ ਹਾਰ ਨਾ ਜਾਈਏ।
10 ਮਿੰਟ ਦੇ ਲੱਗ।
ਅੱਜ ਆਪਾਂ ਨੇ ਫਿਰ ਲਾਈ ਲਈ, ਪਰ ਐਂ ਵੀ ਜਿੱਤ ਗਿਆ ਹੋਣਾ, ਚੱਲ ਕੋਈ ਗੱਲ ਨੀ।
ਲਾਈ ਜਿੱਤੇ ਤਾਂ ਸਾਰੇ ਭਰਾ ਹੀ ਤਾਂ ਯਾਰ ਉਹੀ ਗਰਾਰੀ ਲੱਗ ਗਈ।
ਤੇ ਤੁਸੀਂ ਇਹਦਾ ਕੋਈ ਸੁਝਾਅ ਦੱਸੋ ਵੀ ਆਪਾਂ ਜੇ ਇਕੱਠੇ ਕਰਨੇ ਹੋਣ 5 ਮਿੰਟਾਂ 'ਚ ਤਾਂ ਕਿਵੇਂ ਕਰ ਸਕਦੇ ਹੈਗਾ ਕੋਈ ਤਜਰਬਾ ਤਾਂ ਦੱਸੋ।
ਹਾਂ ਵੀ ਕਿਸੇ ਲਵੇ ਹੈਗਾ ਇਹੋ ਜਿਹਾ ਹਨਾ। ਹਾਂ ਠੀਕ ਆ ਬਾਈ, ਜਿਉਂਦੇ ਰਹੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।
ਓਕੇ।